ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਆਪਾਂ ਵਲੌਗ ਬਣਾਇਆ ਅੱਜ ਬੜੇ ਦਿਨਾਂ ਬਾਅਦ। ਤੇ ਆਪਣੇ ਕੁਝ ਰਿਸ਼ਤੇਦਾਰਾਂ ਦੇ ਕਮੈਂਟ ਆਏ ਆ ਕਿ ਤੁਸੀਂ ਆਪਣਾ ਵਲੌਗ ਨਹੀਂ ਬਣਾਉਂਦੇ ਹੁਣ। ਤੇ ਮੈਂ ਚਲੋ ਅੱਜ ਤਾਂ ਅਸੀਂ ਵਲੌਗ ਬਣਾ ਲੈਂਦੇ ਹਾਂ ਤੇ ਨਾਲੇ ਤੁਹਾਨੂੰ ਅੱਜ ਆਪਣਾ ਥੋੜ੍ਹਾ ਰੌਣਕ ਮੇਲਾ ਵਿਖਾਲ ਦਿੰਦੇ ਹਾਂ ਆਸੇ-ਪਾਸੇ। ਤੇ ਇੱਧਰ ਆ ਮੈਂ ਆਇਆ ਥੋੜ੍ਹਾ ਅੱਜ ਪਿੱਛੇ, ਆਪਣੇ ਘਰ ਦੇ ਨਾਲ ਹੀ ਥਾਂ ਵਾ, ਉੱਧਰ ਆਏ ਆਪਾਂ ਤੇ ਤੁਹਾਨੂੰ ਵਿਖਾਲਦੇ ਹਾਂ ਵੀ ਅੱਜ ਕੀ ਕੀ ਆਪਾਂ ਇੱਥੇ ਲਾਇਆ, ਕੀ ਕੀ ਬੀਜਿਆ ਆਪਾਂ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਬੀਜੀ ਹੈ ਜੀ ਮੱਕੀ ਸਾਰੇ ਥਾਂ ਤੇ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਅੱਧਾ ਪਾਣੀ ਲਾਤਾ, ਅੱਧਾ ਇੱਧਰ ਰਹਿ ਗਿਆ ਲਾਉਣ ਵਾਲਾ। ਲਓ ਜੀ, ਆਹ ਜੀ ਆਪਣਾ ਲੀਚੀ ਦਾ ਬੂਟਾ, ਇਹਨੂੰ ਹੋ ਗਿਆ 5-6 ਸਾਲ ਲੱਗੇ ਨੂੰ ਤੇ ਹੁਣ ਇਹਨੂੰ ਫਲ ਪੈਣਾ ਸਟਾਰਟ ਹੋ ਗਿਆ, ਬੂਰ ਪੈ ਗਿਆ ਇਹਨੂੰ, ਠੀਕ ਹੈ ਜੀ। ਇੱਧਰ ਛੋਟੇ ਬ੍ਰਦਰ ਨੇ ਲਾਏ ਆ ਪਿਆਜ਼। ਲਓ ਜੀ, ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਘਰ ਦੀ ਚੀਜ਼ ਜਿਹੜੀ ਹੋ ਜੇ ਤਾਂ ਸਭ ਤੋਂ ਵਧੀਆ, ਠੀਕ ਹੈ ਜੀ। ਇੱਧਰ ਸਾਡਾ ਆ ਗਿਆ ਜੀ ਅੰਬ, ਇਹਨੂੰ ਵੀ ਬੜਾ ਬੂਰ ਪਿਆ ਤੇ ਦੋਵੇਂ ਇਕੱਠੇ ਬੂਟੇ ਲਿਆਂਦੇ ਸੀ ਤੇ ਉਸ ਟਾਈਮ ਅੱਜ 5 ਸਾਲ ਪਹਿਲਾਂ 250 ਦੇ ਦੋ ਬੂਟੇ ਲਿਆਂਦੇ ਆ ਉਹ ਵਾਲੇ। ਤੇ ਚਲੋ ਫਲ ਦੇਣਾ ਸਟਾਰਟ ਕਰਤਾ ਇਹਨਾਂ ਨੇ ਤੇ ਵਧੀਆ ਬੂਰ ਪਿਆ ਤੇ ਵਧੀਆ ਫਲ ਲੱਗੂਗਾ, ਦੁਸ਼ਹਿਰੀ ਅੰਬ ਆ ਵਾਲਾ। ਤੇ ਇੱਧਰ ਵੱਲਾਂ ਵਾਲੇ ਟਮਾਟਰ, ਤੇ ਟਮਾਟਰ ਬੜਾ ਲੱਗਾ ਇਹਨੂੰ ਵੀ, ਵੇਖ ਸਕਦੇ ਜੀ। ਇਹ ਵੱਲਾਂ ਵਾਲੇ ਟਮਾਟਰ ਨੇ ਤੇ ਵੱਲਾਂ ਚੜ੍ਹਦੀਆਂ ਜਾਂਦੀਆਂ ਤਾਂਹ ਦੀਆਂ ਤਾਂਹ। ਤੇ ਇੱਧਰ ਲਾਈਆਂ ਜੀ ਕੁਛ ਬਤਾਊਆਂ ਦੇ ਬੂਟੇ ਲਾਏ ਭੱਠਿਆਂ ਦੇ। ਤੇ ਇੱਧਰ ਲਾਤੀਆਂ ਜੀ ਭਿੰਡੀਆਂ ਆਹ ਸਾਰੇ ਥਾਂ 'ਚ। ਹੁਣ ਇੱਧਰ ਪਾਣੀ ਲਾਉਣ ਵਾਲਾ ਹੋ ਗਿਆ ਜੀ ਤੇ ਥੋੜ੍ਹਾ ਜਿਹਾ ਮੌਸਮ ਖਰਾਬ ਹੋਇਆ, ਮੈਂ ਸੋਚਿਆ ਚਲੋ ਬਾਰਿਸ਼ ਪੈ ਜਾਊਗੀ ਤੇ ਪਾਣੀ ਲਾ ਦਾਂਗੇ, ਤੇ ਬਾਰਿਸ਼ ਪਈ ਨਹੀਂ ਤੇ ਹੁਣ ਸਾਨੂੰ ਪਾਣੀ ਲਾਉਣਾ ਪੈਣਾ ਵਾ। ਤੇ ਇੱਧਰ ਵੀ ਛੋਟੇ ਬ੍ਰਦਰ ਨੇ ਕੁਛ ਬੂਟੇ ਲਾਏ ਆ, ਕਰੇਲਿਆਂ ਦੇ ਲਾਏ ਆ। ਹਾਂਜੀ, ਆਹ ਕਰੇਲੇ ਆ, ਆਹ ਵੇਖੋ ਜੀ, ਆਹ ਕਰੇਲਿਆਂ ਦੇ ਬੂਟੇ ਲਾਏ ਆ। ਤੇ ਕੁਛ ਕੱਦੂ ਦੇ, ਚੱਪਣ ਕੱਦੂ, ਮਤਲਬ ਹਰ ਇੱਕ ਆਈਟਮ ਲਾਈ ਆ, ਕੋਸ਼ਿਸ਼ ਕੀਤੀ ਆ। ਹਰੀਆਂ ਮਿਰਚਾਂ ਦੇ ਬੂਟੇ ਵੀ ਲਾਏ ਆ ਉਹ ਸਾਹਮਣੇ ਉੱਧਰ ਹੀ, ਹਰ ਇੱਕ ਆਈਟਮ ਲਾਈ ਆ ਜੀ, ਜਿੰਨੀ ਕੋਸ਼ਿਸ਼ ਹੋ ਸਕੀ ਲਾਤੀ ਆ। ਇੱਧਰ ਆਪਣੀ ਰੂੜੀ ਵੇਖ ਸਕਦੇ ਜੇ, ਤੇ ਇਹ ਵੀ ਤੇ ਹੁਣ ਖਿਲਾਰਨੀ ਪੈਣੀ ਆ, ਬਹੁਤ ਜ਼ਿਆਦਾ ਹੋ ਗਈ ਰੂੜੀ। ਤੇ ਹੁਣ ਚਲੋ ਅੱਗੇ ਖਿਲਾਰਾਂਗੇ। ਹੁਣ ਆਹ ਇੱਕ ਲੋ ਵੱਢ ਕੇ ਮੱਕੀ ਦਾ, ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣਾ ਡੰਗਰ ਵੱਛੇ ਨਾਲ ਮੁਲਾਕਾਤ ਕਰਾਉਂਦੇ ਹਾਂ।
ਕਿਉਂਕਿ ਉਹ ਵੀ ਆਪਣੇ ਇੱਕ ਪਰਿਵਾਰ ਦਾ ਹਿੱਸਾ ਨੇ। ਠੀਕ ਹੈ ਜੀ। ਤੇ ਇੱਧਰ ਵੇਖੋ ਜੀ, ਆਪਣਾ ਪੂਤਨਾ ਲੱਗਾ ਤੇ ਸਾਰੇ ਕਈ ਕਈ ਆਪਣੇ ਗਲੀ ਮੁਹੱਲੇ ਦੇ ਸਾਰੇ ਆਉਂਦੇ। ਕਈ ਵਾਰੀ ਚਲੋ ਜ਼ਿਆਦਾ ਹੋ ਜਾਂਦਾ, ਫਿਰ ਮਨ੍ਹਾ ਨਹੀਂ ਕਰੀਦਾ, ਲੈ ਜੇ ਜਿਹੜਾ ਜਿਹਨੇ ਖੜਨਾ। ਠੀਕ ਹੈ ਜੀ, ਚਟਨੀ ਚੁਟਨੀ ਬਣਾਉਣ ਤੇ ਬੜਾ ਕੰਮ ਹੁੰਦਾ। ਆਹ ਸਾਡੀ ਵੱਛੀ ਵੇਖ ਲਓ ਤੁਸੀਂ, ਮਾਸਾ ਇਹਨੂੰ ਸ਼ਰਮ ਨਹੀਂ ਹੈਗੀ ਕਿ ਥਾਲੀ ਦੇ ਵਿੱਚ ਪੈਰ ਰੱਖ ਕੇ ਨਹੀਂ ਖਾਈਦਾ, ਲੇਕਿਨ ਮੰਨਦੀ ਨਹੀਂ ਹੈਂ। ਤੇ ਆਹ ਆਪਾਂ ਨੈੱਟ ਲਾਈ ਆ ਗਾਈਆਂ ਵਾਸਤੇ, ਕਿਉਂਕਿ ਗਰਮੀ ਆਉਣ ਡਈ ਆ, ਧੁੱਪ ਜ਼ਿਆਦਾ ਤਿੱਖੀ ਵੱਜਦੀ ਆ ਤੇ ਫਿਰ ਉਹਦੇ ਨਾਲ ਡੰਗਰ ਥੋੜ੍ਹੇ ਜਿਹੇ ਹੋ ਜਾਂਦੇ ਆ। ਕਿਉਂਕਿ ਸ਼ੈੱਡ ਸਾਡਾ ਥੋੜ੍ਹਾ ਜਿਹਾ ਨਾ ਢਲਦੇ ਸੂਰਜ ਵੱਲ ਨੂੰ ਮੂੰਹ ਕਰਕੇ ਪਾ ਲਿਆ ਆਪਾਂ, ਤੇ ਉਹਦੇ ਕਰਕੇ ਕੀ ਹੁੰਦਾ ਬਈ ਸੂਰਜ ਆ ਜਾਂਦਾ ਸਾਹਮਣੇ ਇੱਥੇ ਤੇ ਸਿੱਧੀ ਧੁੱਪ ਫਿਰ ਇੱਧਰ ਜਾਂਦੀ ਆ, ਤਾਂ ਕਰਕੇ ਫਿਰ ਮੈਂ ਨੈੱਟ ਲਿਆ ਕੇ ਪਾਈ ਆ। ਤੇ ਵੇਖੋ ਜੀ, ਸਾਡੇ ਡੰਗਰ ਪੂਰੇ ਰਾਜੀ ਖੁਸ਼ੀ ਨੇ ਤੇ ਪੂਰੀ ਕੇਅਰ ਕਰੀਦੀ ਆ। ਤੇ ਆਪਾਂ ਸਿਰਫ ਵੰਡ ਤੇ ਤੂੜੀ ਵਰਤੀ ਦੀ ਆ। ਤੇ ਹੁਣ ਥੋੜ੍ਹੇ ਮੱਕੀ ਬੀਜੀ ਆ ਤੇ ਉਹ ਪਾਵਾਂਗੇ ਇਹਨਾਂ ਨੂੰ ਤੇ ਖੁਸ਼ ਹੋ ਜਾਣਗੀਆਂ। ਵੇ ਹਾਂ, ਇਹ ਨੈੱਟ ਨਾਲ ਕੀ, ਚਲੋ ਸੂਰਜ ਨਹੀਂ ਅੱਗੇ ਜਾਂਦਾ ਤੇ ਸ਼ੈੱਡ ਦੇ ਸਾਹਮਣੇ ਦਾ ਸੂਰਜ ਦੀ ਮਤਲਬ ਸੇਕ ਨਾ ਪਊਗਾ। ਤੇ ਇੱਧਰ ਇੱਕ ਪੱਖਾ ਲੱਗਾ ਆਪਣਾ ਤੇ ਦੋ ਪੱਖੇ ਹੋਰ ਹੁਣ ਲਿਆ ਕੇ ਲਾਉਣੇ ਆਪਾਂ। ਆਹ ਵਾਲਾ ਕਰ ਦਾਂਗੇ ਇੱਧਰ, ਇੱਧਰ ਸੈਂਟਰ 'ਚ ਲਾਵਾਂਗੇ, ਇੱਕ ਉੱਥੇ ਲਾਵਾਂਗੇ। ਤੇ ਹੁਣ ਸਾਡਾ ਟਾਈਮ ਵੀ ਹੋ ਚੱਲਿਆ ਧਾਰ ਕੱਢਣ ਦਾ। ਠੀਕ ਹੈ ਜੀ, ਪੂਰੇ 12 ਘੰਟੇ ਬਾਅਦ ਧਾਰ ਕੱਢੀ ਦੀ ਹੈ, ਜਿੰਨਾ ਸਵੇਰੇ ਕੱਢੀ ਦੀ ਓਨੇ ਵਜੇ ਸ਼ਾਮ ਨੂੰ ਕੱਢੀ ਦੀ ਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਆਪਣੇ ਪਰਿਵਾਰ ਕੋਲ। ਆਹ ਵੇਖੋ, ਨਿਆਣੇ ਖੇਡਣ ਡਏ ਆ। ਹੈਂ? ਉਹ ਸਾਡਾ ਉੱਧਰ ਮਨਕੀਰਤ।
ਦੋ ਬੱਲਾਂ, ਦੋ ਬੱਲਾਂ, ਦੋ ਬੱਲਾਂ ਹੋਈਆਂ। ਸੁੱਟ ਬਾਲ।
ਲਓ ਜੀ, ਇੱਧਰ ਸਾਰੇ ਆਪਣੇ ਆਪਣੇ ਫੋਨਾਂ 'ਚ ਵੜੇ ਆ। ਤੇ ਪੂਨਮ ਮਦਦ ਕਰਨ ਡਈ ਆ ਗ੍ਰੀਟਿੰਗ ਕਾਰਡ ਬਣਾਉਣ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼ੀ, ਸਤਿ ਸ੍ਰੀ ਅਕਾਲ। ਖੁਸ਼ੀ, ਮੇਰੀ ਗੱਲ ਸੁਣ। ਨਹੀਂ, ਤੁਸੀਂ ਇੰਨੇ ਵਧੀਆ ਗ੍ਰੀਟਿੰਗ ਕਾਰਡ ਖੜੇ ਤੇ ਤੁਹਾਨੂੰ ਕਿਹੜੇ ਮਿਲੇ?
ਆਹ ਵਾਲੇ ਮਿਲੇ।
ਹੈਂ?
ਆਹ ਵੇਖੋ। ਆਹ ਕਿੱਦਾਂ ਤੇ ਕਾਰ।
ਆਹ ਵੇਖੋ।
ਹੈਂ? ਨਹੀਂ ਤੇ ਤੈਨੂੰ ਕੀ ਲੱਗਦਾ ਕਿ ਸਹੀ ਮਿਲੇ ਤੈਨੂੰ ਜਾਂ ਮਾੜੇ ਦਿੱਤੇ ਬਣਾ ਕੇ? ਹੈਂ?
ਲੱਗਣ ਤੇ
ਮਾੜੇ ਮਾੜੇ ਡਏ ਆ। ਚੱਲ ਕੋਈ ਗੱਲ ਨਹੀਂ, ਜਿਹੜੇ ਫਰੈਂਡ ਦੀ ਕੋਈ ਛੋਟੀ ਚੀਜ਼ ਵੀ ਹੋਏ ਨਾ, ਉਹ ਵੀ ਵਧੀਆ ਹੋਣੀ ਚਾਹੀਦੀ ਹੈ ਨਾ, ਚੰਗੀ ਹੋਣੀ ਚਾਹੀਦੀ ਹੈ ਨਾ, ਭਾਵੇਂ ਉਹਨੇ ਮਾੜੀ ਕਿਉਂ ਨਾ ਦਿੱਤੀ ਹੋਏ।
ਫਰੈਂਡ ਚੰਗੀ ਹੈ।
ਆਪਾਂ ਚੰਗੀ ਦੇਣੀ ਹੈ ਨਾ।
ਫਰੈਂਡ ਚੰਗੀ ਆ ਤੇ।
ਚੰਗੀ ਹੈ।
ਚੀਜ਼ ਹੋਵੇ ਛੋਟੀ ਭਾਵੇਂ ਹੋਵੇ ਵੱਡੀ ਹੈ ਨਾ।
ਉਹਨੇ ਕਿਹੜਾ ਫਰੈਂਡ ਮੱਲਿਆ ਆਪਣਾ?
ਚੀਜ਼ ਐਕਸਪੈਕਟ ਕਰ ਲੈਣੀ ਹੈ ਨਾ।
ਗੁਰੀ ਨੂੰ ਮਿਲਿਆ ਹੀ ਨਹੀਂ ਕੁਛ।
ਗੁਰੀ, ਤੈਨੂੰ ਕਿਉਂ ਨਹੀਂ ਮਿਲਿਆ ਕੁਛ?
ਇਹਦਾ ਕੋਈ ਵਿਚਾਰੇ ਦਾ ਫਰੈਂਡ ਹੀ ਨਹੀਂ ਹੈਗਾ, ਕਰੀਏ।
ਹੈਗਾ ਹੀ ਆ, ਚਾਰ ਦੋਸਤ ਤੇ ਹੈ ਵਾ ਨਾ।
ਕੀ ਨਾਂ ਈ?
ਹੈਗਾ, ਪਰ ਇਹਨੂੰ ਨਹੀਂ ਦਿੱਤਾ ਕਿਸੇ ਨੇ।
ਜਪ ਆ ਸੱਚ?
ਨਹੀਂ।
ਹਾਂ।
ਜਪਨੂਰ ਸਿੰਘ।
ਅੱਛਾ, ਠੀਕ ਆ।
ਚਾਰ ਦੋਸਤ ਆ, ਅਵੀ, ਜਪ, ਏਕਮ, ਚਰਨ।
ਆਹ ਤੇ ਫੁੱਲ ਬਣਿਆ, ਇੱਧਰ ਦੇਖੋ।
ਤੇ ਉਧਰ ਭੂਈ ਆਈ ਆ ਬੁਟੀਕ ਤੋਂ, ਤੇ ਸਿੱਧੇ ਸਿੱਧੇ ਸਾਰੇ ਲੰਮੇ ਪੈ ਕੇ ਆ ਗਏ। ਦਿਨ ਆ ਗਏ ਆ ਸੌਣ ਵਾਲੇ।
ਟਾਈਫਾਇਡ ਦਾ ਅਸਰ।
ਅਸਰ ਹੋਣ ਡਿਆ ਵਾ। ਅਮਨ ਜਿੱਥੋਂ ਠੀਕ ਹੁੰਦੀ, ਉੱਥੋਂ ਅੱਗੋਂ ਸਲਾਹ ਦੇ ਦਿੰਦੀ ਅਗਲੇ ਨੂੰ ਵੀ ਮੈਂ ਇੱਥੋਂ ਠੀਕ ਹੋਈ ਆ, ਤੇ ਸਾਰੇ ਉੱਥੇ ਪਹੁੰਚ ਜਾਂਦੇ ਆ।
ਠੀਕ ਹੈ ਜੀ।
ਤੇ ਡੈਡੀ ਸਾਡੇ ਗਏ ਆ ਜੀ
ਯਾਤਰਾ ਕਰਨ।
ਯਾਤਰਾ ਤੇ ਗਏ ਨੇ, ਸ੍ਰੀ ਹਜ਼ੂਰ ਸਾਹਿਬ ਗਏ ਨੇ। ਠੀਕ ਹੈ ਜੀ। ਤੇ ਇੱਧਰ ਤੇ ਮੰਮੀ ਲੈ ਆਏ ਨੇ ਚਾਹ ਸਾਡੇ ਵਾਸਤੇ। ਹੁਣ ਆਪਾਂ ਚਾਹ ਪੀ ਕੇ ਤੇ ਕੱਢਾਂਗੇ ਧਾਰ।
ਸੱਚ ਖੁਸ਼ੀ।
ਧਾਰ ਕੱਢ ਕੇ ਫੇਰ ਚਾਹ ਪੀਣੀ ਆਪਾਂ।
ਵਾਈਟ ਨਹੀਂ।
ਮੈਂ ਕਿਹਾ ਅਸੀਂ ਨਾ ਘੱਟੋ
ਵਾਈਟ ਨਹੀਂ।
ਮੈਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਕਹਿੰਦਾ ਵੀ 1 ਲੀਟਰ ਚਾਹ ਜਿਹੜੀ ਆ ਡੇਲੀ ਦੀ ਆਪਾਂ ਪੀ ਲਈਦੀ ਹੈ ਨਾ, ਇੱਕ ਮੈਂ ਇਕੱਲਾ ਪੀ ਜਾਂਦਾ ਹੁੰਦਾ ਵਾਂ। ਬਈ ਜਿਹਨੂੰ ਪਚਦੀ ਉਹ ਤੇ ਪੀਵੇ, ਜਿਹਨੂੰ ਨਹੀਂ ਪਚਦੀ ਉਹ ਨਾ ਪੀਵੇ।
ਸਾਰਿਆਂ ਇਹਨਾਂ ਦੇ ਘਰ 'ਚ ਮੈਂ ਘੱਟ ਚਾਹ ਪੀਂਦੀ।
ਆ ਪੂਨਮ ਸਾਡੀ ਘੱਟ ਪੀਂਦੀ ਹੈ ਤੇ ਸਾਡਾ ਮਨਕੀਰਤ। ਤੇ ਮੰਮੀ ਲੈ ਆਏ ਨੇ ਚਾਹ ਤੇ ਹੁਣ ਆਪਾਂ ਚਾਹ ਪੀ ਕੇ ਕੱਢਣੀ ਆ ਧਾਰ। ਤੇ ਇੱਕ ਵੀਰ ਨੇ ਸਾਨੂੰ, ਸੱਚ ਮੈਂ ਗੱਲ ਦੱਸਾਂ ਤੁਹਾਨੂੰ, ਇੱਕ ਵੀਰ ਨੇ ਕਮੈਂਟ 'ਚ ਪੁੱਛਿਆ ਸੀ, ਭਾਜੀ ਕੈਮਰਾ ਕਿਹੜਾ ਯੂਜ਼ ਕਰਦੇ ਜੇ? ਤੇ ਭਾਜੀ ਕੈਮਰਾ ਆਪਾਂ ਕਰਨ ਡੇ ਆ ਜੀ ਐਕਸ਼ਨ 5 ਪ੍ਰੋ ਕੈਮਰਾ। ਉਹਦੇ ਵਿੱਚ ਹੀ ਆਪਾਂ ਹੁਣ ਸ਼ੂਟ ਕਰਦੇ ਹਾਂ। ਫੋਨ ਦੇ ਵਿੱਚ ਘੱਟ ਵੱਧ ਹੀ ਸ਼ੂਟ ਕਰੀਦਾ, ਫੋਨ 'ਚ ਵੀ ਕਰੀਦਾ, ਲੇਕਿਨ ਜਿੱਥੇ ਲੋੜ ਇਹਦੀ ਪਵੇ ਫਿਰ ਅਸੀਂ ਇਹਦੇ ਸ਼ੂਟ ਕਰਦੇ ਹਾਂ, ਕਿਉਂਕਿ ਇਹਦੇ ਨਾਲ ਇਹ ਹੈ ਕਿ ਸਾਰਾ ਏਰੀਆ ਕਵਰ ਹੁੰਦਾ ਪਿੱਛੋਂ।
ਦੇ ਕਾਲਾ ਕਲਰ।
ਠੀਕ ਹੈ ਜੀ।
Black colour.
ਇਹਦਾ ਜਿਹੜਾ ਅਲਟਰਾ ਵਾਈਡ ਹੈ ਨਾ, ਬਹੁਤ ਹੀ ਵਧੀਆ ਵਾ, ਕਾਮਯਾਬ ਆ ਤੇ ਵਧੀਆ ਚੀਜ਼ ਸ਼ੂਟ ਕਰਦਾ ਵਾ, ਕਲੈਰਿਟੀ ਸਭ ਕੁਝ। ਤੇ ਇਹਦੇ ਵਿੱਚ ਤੁਸੀਂ ਐਡੀਟਿੰਗ ਕਰ ਸਕਦੇ ਹੋ, ਬੜੇ ਫੰਕਸ਼ਨ ਮਿਲਦੇ ਆ। ਤੁਸੀਂ YouTube ਤੇ ਸਰਚ ਮਾਰ ਲਿਓ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜੇਗੀ। ਠੀਕ ਹੈ ਜੀ। ਤੇ ਹੁਣ ਆਪਾਂ ਪੀ ਲੈਂਦੇ ਹਾਂ ਚਾਹ। ਤੇ ਅੱਜ ਆਪਾਂ ਥੋੜ੍ਹਾ ਜਿਹਾ ਛੋਟਾ ਜਿਹਾ ਵਲੋਗ ਬਣਾਇਆ ਸੀ।
ਤੇ ਮੈਂ ਬੜੇ ਦਿਨ ਹੋ ਗਏ ਵਲੋਗ ਨਹੀਂ ਬਣਾਇਆ ਆਪਣਾ, ਤੇ ਮੈਂ ਚਲੋ ਬਣਾ ਲੈਂਦੇ ਆ। ਤੇ ਮਿਲਦੇ ਆ ਤੁਹਾਨੂੰ ਫੇਰ ਕੋਈ ਨਵੇਂ ਵਲੋਗ 'ਚ, ਠੀਕ ਹੈ ਜੀ। ਤੇ ਚਲੋ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਸਾਡੇ ਵੀਰ ਭਰਾ ਸਾਰੇ ਬਾਹਰ ਅੰਦਰ ਕੰਮ ਕਰਨ ਡੇ ਆ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ, ਠੀਕ ਹੈ ਜੀ। ਤੇ ਫਿਰ ਮਿਲਾਂਗੇ ਨਵੇਂ ਵਲੋਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।